ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਬੇਮਿਸਾਲ ਨੇ ਗੁਰੂ ਗ੍ਰੰਥ ਸਾਹਿਬ। ਸਦਾ ਓਟ ਤੇ ਆਸਰਾ ਅਸੀਂ ਲੈਂਦੇ, ਦੀਨ ਦਿਆਲ ਨੇ ਗੁਰੂ ਗ੍ਰੰਥ ਸਾਹਿਬ, ਦੀਨ ਦਿਆਲ ਨੇ ਗੁਰੂ ਗ੍ਰੰਥ ਸਾਹਿਬ। ਕਈ ਸਦੀਆਂ ਤੋਂ ਸਾਡੀ ਅਗਵਾਈ ਕਰ ਰਹੇ, ਕਈ ਸਦੀਆਂ ਤੋਂ ਸਾਡੀ ਅਗਵਾਈ ਕਰ ਰਹੇ, ਹਰਦਮ ਨਾਲ ਨੇ ਗੁਰੂ ਗ੍ਰੰਥ ਸਾਹਿਬ। ਜੁਗੋ ਜੁਗ ਅਟਲ ਇਹ ਜੋਤ ਸੱਚੀ, ਸਦਾ ਰਹੀ ਤੇ ਰਹੇਗੀ ਸਤ ਬਾਣੀ, ਸਦਾ ਰਹੀ ਤੇ ਰਹੇਗੀ ਸਤ ਬਾਣੀ। ਗੁਰੂਆਂ ਭਗਤਾਂ ਤੇ ਗੁਰਸਿੱਖ ਪਿਆਰਿਆਂ ਦੇ, ਗੁਰੂਆਂ ਭਗਤਾਂ ਤੇ ਗੁਰਸਿੱਖ ਪਿਆਰਿਆਂ ਦੇ ਸ਼ੁਭ ਬਚਨਾਂ ਤੇ ਵਿਚਾਰਾਂ ਦਾ ਤਤ ਬਾਣੀ। ਜੁਗੋ ਜੁਗ ਅਟਲ ਇਹ ਜੋਤ ਸੱਚੀ, ਸਦਾ ਰਹੀ ਤੇ ਰਹੇਗੀ ਸਤ ਬਾਣੀ। ਰਚੀ ਗਈ ਇਹ ਸਾਰੀ ਮਨੁੱਖਤਾ ਲਈ, ਭਲਾ ਮੰਗਦੀ ਸਦਾ ਸਰਬੱਤ ਬਾਣੀ। ਪੜ੍ਹ ਸੁਣ ਕੇ ਜਿਹੜਾ ਵਿਚਾਰਦਾ ਏ, ਕੱਢੇ ਉਸ ਦੇ ਦਿਲੋਂ ਕੁਸਤ ਬਾਣੀ, ਕੱਢੇ ਉਸ ਦੇ ਦਿਲੋਂ ਕੁਸਤ ਬਾਣੀ। ਪੰਚਮ ਪਾਤਸ਼ਾਹ ਅਰਜਨ ਗੁਰੂ ਜੀ ਨੇ, ਪੰਚਮ ਪਾਤਸ਼ਾਹ ਅਰਜਨ ਗੁਰੂ ਜੀ ਨੇ ਇਕੱਠੀ ਕੀਤੀ ਸੀ ਨਾਲ ਸਤਕਾਰ ਬਾਣੀ। ਚਾਨਣ ਬਖਸ਼ੇ ਜੋ ਸਾਰੇ ਸੰਸਾਰ ਤਾਈਂ, ਧੁਰੋਂ ਭੇਜੀ ਸੀ ਆਪ ਨਿਰੰਕਾਰ ਬਾਣੀ, ਧੁਰੋਂ ਭੇਜੀ ਸੀ ਆਪ ਨਿਰੰਕਾਰ ਬਾਣੀ। ਸੜਦੇ ਬੁਝਦੇ ਤੇ ਤਪਦੇ ਹਿਰਦਿਆਂ ਨੂੰ ਪਲਾਂ ਵਿੱਚ ਕਰਦੀ ਸੀ ਠੰਡਾ ਠਾਰ ਬਾਣੀ, ਪਲਾਂ ਵਿੱਚ ਕਰਦੀ ਸੀ ਠੰਡਾ ਠਾਰ ਬਾਣੀ। ਤਨ ਮਨ ਦੇ ਰੋਗਾਂ ਨੂੰ ਦੂਰ ਕਰਕੇ, ਤਨ ਮਨ ਦੇ ਰੋਗਾਂ ਨੂੰ ਦੂਰ ਕਰਕੇ ਦਿੰਦੀ ਹਉਮੈ ਦੀ ਮੈਲ ਉਤਾਰ ਬਾਣੀ। ਬਿਨਾਂ ਕਿਸੇ ਵੀ ਤਰ੍ਹਾਂ ਦੇ ਵਿਤਕਰੇ ਤੋਂ, ਬਿਨਾਂ ਕਿਸੇ ਵੀ ਤਰ੍ਹਾਂ ਦੇ ਵਿਤਕਰੇ ਤੋਂ ਚੌਹਾਂ ਵਰਨਾਂ ਨੂੰ ਦੇ ਪਿਆਰ ਬਾਣੀ। ਨਾਮ ਬਾਣੀ ਦਾ ਚੜ੍ਹੇ ਖੁਮਾਰ ਜਿਸ ਨੂੰ, ਚੂਮ ਚੂਮ ਆਖੇ ਵਾ ਬਲਿਹਾਰ ਬਾਣੀ, ਚੂਮ ਚੂਮ ਆਖੇ ਵਾ ਬਲਿਹਾਰ ਬਾਣੀ। ਹਰਿਮੰਦਰ ਦੇ ਪਾਵਨ ਅਸਥਾਨ ਉੱਤੇ ਜਦ ਪ੍ਰਕਾਸ਼ ਕਰਾਇਆ ਸੀ ਗੁਰੂ ਅਰਜਨ, ਪੋਥੀ ਸਾਫ਼ ਸਜਾ ਕੇ ਤਖਤ ਉੱਤੇ ਥੱਲੇ ਆਸਣ ਲਗਾਇਆ ਸੀ ਗੁਰੂ ਅਰਜਨ, ਥੱਲੇ ਆਸਣ ਲਗਾਇਆ ਸੀ ਗੁਰੂ ਅਰਜਨ। ਬਾਬੇ ਬੁੱਢੇ ਜੀ ਤਾਈਂ ਸਨਮਾਨ ਦੇ ਕੇ ਪਹਿਲੇ ਮੁਖੀ ਗ੍ਰੰਥੀ ਬਣਾਇਆ ਸੀ ਗੁਰੂ ਅਰਜਨ। ਦਸਵੀਂ ਜੋਤ ਜਗ ਜੋਤ ਵਿੱਚ ਰਲਣ ਲੱਗੀ, ਦਸਵੀਂ ਜੋਤ ਜਗ ਜੋਤ ਵਿੱਚ ਰਲਣ ਲੱਗੀ, ਕਿਹਾ ਮੈਂ ਹੁਕਮ ਬਜਾ ਕੇ ਚੱਲਿਆ ਹਾਂ, ਕਿਹਾ ਮੈਂ ਹੁਕਮ ਬਜਾ ਕੇ ਚੱਲਿਆ ਹਾਂ, ਜਿਸਮ ਪੰਥ ਤੇ ਆਤਮਾ ਗ੍ਰੰਥ ਅੰਦਰ ਇਹਦੇ ਵਿੱਚ ਸਮਾ ਕੇ ਚੱਲਿਆ ਹਾਂ। ਸਾਰੇ ਤੋਖਲੇ ਅੱਜ ਤੋਂ ਖਾਲਸਾ ਜੀ ਸਦਾ ਲਈ ਮੁਕਾ ਕੇ ਚੱਲਿਆ ਹਾਂ। ਗੁਰੂ ਗ੍ਰੰਥ ਦੀ ਤਾਬਿਆ ਪੰਥ ਕਰਕੇ ਜਾਚਕ ਫਤਿਹ ਗਜਾ ਕੇ ਚੱਲਿਆ ਹਾਂ, ਜਾਚਕ ਫਤਿਹ ਗਜਾ ਕੇ ਚੱਲਿਆ ਹਾਂ। ਆਖਰੀ ਬੰਦ ਗੌਰ ਫਰਮਾਉਣਾ ਜੀ। ਸਾਡੇ ਬੋਲਾਂ ਵਿਚਾਰਾਂ ਵਿੱਚ ਮਹਿਕ ਆਵੇ, ਐਸਾ ਉੱਚਾ ਆਪਣਾ ਕਿਰਦਾਰ ਕਰੀਏ। ਇਹ gurbani ਜੋ ਹੈ ਸਾਂਝੀ ਸਾਰਿਆਂ ਲਈ, ਜਾਚਕ ਜਗ ਵਿੱਚ ਇਸ ਦਾ ਪ੍ਰਚਾਰ ਕਰੀਏ, ਜਾਚਕ ਜਗ ਵਿੱਚ ਇਸ ਦਾ ਪ੍ਰਚਾਰ ਕਰੀਏ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।